ਹਾਂਜੀ, ਕਿੱਦਾਂ ਸਾਰੇ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੋ ਗਿਆ ਆਪਣਾ ਭੱਠਾ ਸਾਹਿਬ ਚੌਥਾ ਦਿਨ। ਤੇ ਅੱਜ ਵੈਸੇ ਦੀਵਾਨ ਦਾ ਲਾਸਟ ਦਿਨ, ਅੱਜ ਤੀਆ ਦਿਨ ਆ। ਬਸ ਤਿਆਰੀ ਆ ਆਪਣੀ ਤੇ ਆਪਾਂ ਚਲਾਉਂਦੇ ਹਾਂ ਥੋੜ੍ਹੇ ਕੁ ਟਾਈਮ ਤੱਕ, ਹਨਾ, ਲੰਗਰ ਦੀ ਕਰ ਦੇਣੀ ਆਪਾਂ ਸਟਾਰਟ। ਤੇ ਆਪਣਾ ਇੱਧਰ ਚੋਬਰ ਤਿਆਰ ਬਰ ਤਿਆਰ, ਪਰਨਾ ਬੰਨ੍ਹ ਰਹੇ ਆ ਤੇ ਟੈਂਕਰ ਵੀ ਭਰਾ ਕੇ ਲੈ ਕੇ ਆਉਣਾ। ਤੇ ਬਸ ਥੋੜ੍ਹੇ ਕੁ ਟਾਈਮ ਤੱਕ ਟੈਂਕਰ ਵੀ ਭਰਾਉਣ ਚੱਲਦੇ ਆ, ਹਨਾ। ਤੇ ਚਾਹ ਤਾਂ ਲਿਆਏ ਮੁੰਡੇ, ਚਾਹ ਪੀ ਕੇ ਫਿਰ ਲੱਗਦੇ ਆ, ਹਨਾ। ਤੇ ਹਲੇ ਵੈਸੇ ਹਲੇ ਕੋਈ ਆਏ ਨਹੀਂ ਹੈਗਾ ਅੱਜ, ਪਤਾ ਨਹੀਂ ਕਾਹਤੇ ਲੇਟ ਹੋ ਗਏ। ਚਲੋ ਕੋਈ ਨਹੀਂ, ਆਪਾਂ ਚਲਾ ਦੇਣਾ ਫਿਰ। ਚਾਰ ਪੰਜ ਜਣੇ ਤਾਂ ਅਸੀਂ ਹੈਗੇ ਹੀ ਆ ਹਲੇ, ਹਨਾ। ਆਪਾਂ ਚਲਾ ਦਾਂਗੇ, ਕਰ ਦਾਂਗੇ ਆਪਾਂ ਸਟਾਰਟ ਜਿੰਨੇ ਨੂੰ ਉਹਨਾਂ ਨੇ ਆਉਣਾ। ਤੇ ਪਹਿਲਾਂ ਚਾਹ ਚੂਹ ਪੀ ਕੇ ਫਿਰ ਟੈਂਕਰ ਭਰਾ ਲਈਏ, ਟੈਂਕਰ ਜ਼ਰੂਰੀ ਆ, ਕਿਉਂਕਿ ਫਿਰ ਸੰਗਤ ਦਾ ਰਸ਼ ਹੋ ਜਾਣਾ, ਫਿਰ ਔਖਾ ਹੋ ਜਾਂਦਾ, ਹਨਾ। ਚਲੋ।
ਜੀ, ਟੈਂਕਰ ਲਿਆਂਦਾ ਆਪਾਂ ਨੇ ਭਰਾ ਕੇ ਤੇ ਲਾਉਂਦੇ ਆਪਾਂ ਬੈਕ ਬੂਕ ਕਰਕੇ ਤੇ ਲੱਗੇ ਹੋਏ ਆ ਚੋਬਰਾਂ, ਸਟਾਰਟ ਕਰਤਾ। ਦੇਖਦੇ ਆ ਬੈਕ ਕਰਕੇ ਜਾਣਾ ਉਧਰ ਨੂੰ ਤਾਂ। ਲੱਗੇ ਹੋਏ, ਸ਼ੁਰੂ ਕਰਤਾ ਉਹਨਾਂ ਨੇ। ਅਰੇ ਅੰਮਾ ਲੱਗਿਆ ਹੋਇਆ ਡਾਊਨ, ਬੈਕ ਹੀ ਲੈ ਜਾਣਾ। ਟੈਂਕਰ ਤਾਂ ਆਪਾਂ ਨੇ ਲਾਤਾ ਸੈੱਟ ਸੁੱਟ ਕਰਕੇ ਤੇ ਉੱਧਰ ਉਹਨੇ ਸ਼ੁਰੂ ਕਰਿਆ ਹੋਇਆ, ਲਾਤਾ ਲੰਗਰ ਕੱਢਦੇ ਆ ਹੁਣ ਇੱਧਰ। ਲੱਗਾ ਚੋਬਰ ਦੋਹੇ ਜਾਣੇ। ਹੋਰ ਫਿਰ ਵੀਰੇ ਲਾ ਤਾਂ ਸੱਜ ਰਹੇ ਆ ਫਿਰ। 10:30 ਹੋ ਗਏ। ਅੰਮਾ ਉੱਠੇ ਹੀ ਲੇਟ ਅੱਜ ਅੰਮਾ। ਆ ਓਏ। ਅੱਜ? ਅੱਜ 9 ਵਜੇ ਉੱਠ ਗਏ। ਨਾ, 8:30 ਵਜੇ। 8:30 ਵਜੇ ਉੱਠ ਗਏ।
ਲਓ ਜੀ, ਘਲਾੜ ਕਰਤਾ ਆਪਾਂ ਨੇ ਬੰਦ ਤੇ ਟਾਪੇ ਆਪਣੇ ਤਿੰਨੇ ਭਰ ਗਏ। ਤਿੰਨ ਟਾਪੇ ਭਰ ਕੇ ਆਪਾਂ ਨੇ ਹੁਣ ਬੰਦ ਕਰਤਾ, ਕਿਉਂਕਿ ਸਵੇਰੇ ਟਾਈਮ ਥੋੜ੍ਹੀ ਸੰਗਤ ਘੱਟ ਹੁੰਦੀ ਆ ਨਾ, ਤਾਂ ਕਰਕੇ ਹਲੇ ਆਪਣੀ ਖੋਈ ਵਾਲੀ ਟਰਾਲੀ ਵੀ ਨਹੀਂ ਆਈ ਹੈਗੀ ਤੇ ਆਪਾਂ ਨੇ ਚੋਬਰ ਉੱਧਰ ਲਾਤਾ, ਕਿਉਂਕਿ ਆਇਆ ਨਾ ਫਿਰ ਜਗ੍ਹਾ ਜੀ ਨਾ ਕਰ ਹੋ ਜਾਵੇ, ਫਿਰ ਬਾਅਦ ਚੋਂ ਠਾਲਣੇ ਠੂਲਣੇ ਬਹੁਤ ਔਖੇ ਰਹਿੰਦੇ ਆ, ਹਨਾ। ਤੇ ਚਲੋ, ਤੁਹਾਨੂੰ ਇੱਥੇ ਭਰੀਆਂ ਲਾਉਂਦੇ ਵੀ ਦਿਖਾਉਂਗੇ ਵੀ ਐਨ ਭਰੀਓ ਗੇਰ ਦੋ ਚਾਹੇ, ਕੋਈ ਚੱਕਰ ਨਹੀਂ ਹੈਗਾ। ਆ ਵੀ ਆ ਵੈਸੇ ਇੱਕ ਇੱਕ ਵਾਲੀ ਪੋਰੀ ਵਾਲਾ, ਤੇ ਇਹਨੂੰ ਘੱਟ ਯੂਜ਼ ਕਰਦੇ ਆ ਜ਼ਿਆਦਾਤਰ, ਹੁਣ ਇਹੀ ਚੱਲਦਾ ਹੈਗਾ। ਹੈਂ? ਆ ਤਾਂ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਚਲਾਇਆ ਹੀ ਨਹੀਂ ਹੈਗਾ। ਤੇ ਇੱਥੇ ਤੁਹਾਨੂੰ ਦਿਖਾਉਂਗੇ ਭਰੀਆਂ ਭੁਰੀਆਂ ਵੀ ਕਿਵੇਂ ਚੱਲਦੀਆਂ, ਹਨਾ।
ਲਓ ਜੀ, ਚੱਲ ਰਿਹਾ ਆਪਣਾ ਲੰਗਰ ਹੈ ਨਾ, ਹਨਾ, ਬਾਬੇ ਦੀ ਕਿਰਪਾ ਨਾਲ। ਤੇ ਅੱਜ 3 ਘੰਟੇ ਹੋ ਗਏ ਘਲਾੜ ਚੱਲਦੇ ਨੂੰ, ਬੰਦੇ ਨਹੀਂ ਹੋਣ ਚਾਹੁੰਦਾ, ਤਾਂ ਹੀ ਤਾਂ ਉਰੇ ਢੇਰ ਲੱਗ ਗਿਆ, ਨਹੀਂ ਤਾਂ ਫਿਰ ਨਾਲ ਦੀ ਨਾਲ ਚ ਹੋਈ ਜਾਂਦਾ, ਕਿਉਂਕਿ ਥੋੜੇ ਇੱਕ ਸੇਵਾਦਾਰ ਵੀ ਘੱਟ ਹੋ ਗਏ, ਇੱਕ ਦੋ ਇੱਧਰ ਉੱਧਰ ਨੂੰ ਗਏ ਵੇ ਆ, ਟੈਂਕਰ ਟੂੰਕਰ ਭਰਾਉਣ ਗਏ ਵੇ ਤੇ ਉੱਧਰਲੇ ਨਾਲ ਵਾਲਿਆਂ ਦਾ ਹਨਾ। ਬਸ ਉਹ ਟਾਪਾ ਭਰ ਗਿਆ, ਆਹ ਅੱਧਾ ਤੇ ਆ ਇੰਨੇ ਨੂੰ ਆਹ ਖਤਮ ਹੋ ਜਾਂਦਾ, ਕਿਉਂਕਿ ਸੰਗਤ ਬਹੁਤ ਆ ਰਹੀ ਹੈ, ਕਿਉਂਕਿ ਅੱਜ ਲਾਸਟ ਦੀਵਾਨ ਆ ਨਾ, ਤਾਂ ਕਰਕੇ। ਲਓ ਜੀ, ਹੁਣ ਬੰਦ ਹੋਇਆ ਘਲਾੜ ਤੇ ਹੁਣ ਸਾਹ ਆਇਆ ਮਾੜਾ ਜਿਹਾ, ਨਹੀਂ ਤਾਂ 3-4 ਘੰਟੇ ਹੋ ਗਏ ਤੇ ਲਗਾਤਾਰ ਚੱਲੀ ਹੋ ਗਿਆ ਕੰਮ। ਬਸ ਚੱਲਣੇ ਵਾਲਾ ਹੀ ਆ ਪਾਗੂ, ਅੱਧਾ ਟਾਪਾ ਹੋ ਗਿਆ, ਅੱਧੇ ਅੱਧੇ ਟਾਪੇ ਦੋ ਹੋ ਗਏ। ਉਹ ਵੀ ਲੱਗ ਜਾਣੀ, ਉਹ ਵੀ ਲੱਗ ਜਾਣੀ ਆਰਾਮ ਨਾਲ, ਜੇ ਜ਼ਿਆਦਾ ਨਹੀਂ ਤਾਂ ਅੱਧੀ ਤਾਂ ਛਿਪ ਛਿਪ ਤੱਕ ਆਰਾਮ ਨਾਲ ਲੱਗ ਜਾਣੀ ਉਹ ਟਰਾਲੀ। ਤੇ ਇੱਧਰ ਆਪਣਾ ਚੋਬਰ ਤੇ ਦੂਆ ਨਾਲ ਦਵਿੰਦਰ ਵਾਲਾ ਚੋਬਰ।
ਕੋਈ ਨਹੀਂ, ਕੋਈ ਨਹੀਂ, ਹੁਣ ਆ ਗਏ।
ਆ ਹੁਣ ਉੱਠ ਕੇ ਆਏ ਆ ਹੁਣ, ਸ਼ਰਮ ਨਹੀਂ ਹੈਗੀ, ਨਾਲੇ ਵਿਹਲੇ ਆ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ ਹੈਗਾ। ਆ ਜਿਹੜਾ ਲਾਲ ਜੀ ਕੋਟੀ ਵਾਲਾ, ਇਹਨੂੰ ਕੋਈ ਕੰਮ ਨਹੀਂ, ਡੱਕਾ ਨਹੀਂ ਤੋੜਦਾ ਨਾਲੇ ਘਰ ਦਾ ਇਹ ਕੋਈ। ਮੈਂ ਵੀ ਬਿਮਾਰ ਆ, ਮੈਂ ਵੀ ਬਿਮਾਰ ਆ। ਟਰੈਕਟਰ 'ਚ ਦੇਖ ਲੈ, ਇਹਦੇ ਨਾਲੋਂ ਵੱਧ ਦਵਾਈ ਹੋਊਗੀ, ਦੇਖ ਲੈ ਟਰੈਕਟਰ 'ਚ ਜਾ ਕੇ ਲੈ। ਇੱਧਰ ਵੀਰ ਨੇ ਵੀ ਤਰਸ ਖਾ ਲਿਆ ਬਈ ਲੱਗ ਜਾਂਦੇ ਆ ਅਸੀਂ, ਤੇ ਉੱਧਰ ਪੀਤਾ ਲੱਗਿਆ ਵਾ। ਸੰਗਤ ਅੱਜ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਲਓ ਜੀ, ਗੰਨੇ ਦਾ ਘਲਾੜ ਚੱਲ ਰਿਹਾ, ਸੰਗਤ ਹੁਣ ਵੱਧ ਗਈ। ਗੰਨੇ ਦਾ ਘਲਾੜ ਜਿੱਦਾਂ ਬੰਦ ਨਹੀਂ ਕਰਿਆ, ਦੇਖ ਲਓ। ਭਾਗੋ ਤੇ ਬਿਰਤ ਲੱਗੇ ਹੋਏ ਆ ਗੰਨਾ ਲਾਉਣ, ਉੱਧਰ ਬੰਟੀ ਵੀਰਾ ਲੱਗਿਆ ਭਰੀਆਂ ਲੈ ਕੇ ਆਉਣ। ਉਹ ਸਾਡੇ ਸਰਪੰਚ ਸਾਹਿਬ ਖੜੇ ਨੇ। ਸੰਗਤ ਵੱਧ ਗਈ ਹੁਣ, ਵਧੀਆ ਗੱਲ ਆ।
ਆਹ ਦੇਖੋ, ਦੋ ਮੁੰਡੇ ਲੱਗੇ ਹੋਏ ਨੇ, ਆਹ ਘੁਲਾੜ ਚੱਲ ਰਿਹਾ ਆਪਣਾ। ਉੱਧਰ ਨੂੰ ਰਸ ਨਿਕਲਦਾ ਜੀ। ਹਾਂ ਵੀਰੇ, ਠੀਕ ਆ, ਕੰਮ ਚੱਲਦਾ? ਕੰਮ ਠੀਕ ਚੱਲਦਾ? ਉੱਧਰ ਰਵੀ ਲੱਗਿਆ ਪੁਣਨ, ਟਾਪੇ ਚ ਪਾ ਰਿਹਾ। ਉੱਧਰ ਹੁਣ ਚੱਲੇ ਵੀ, ਪਹਿਲਾਂ ਹੁਣ ਆਏ ਸੀਗੇ, ਹੁਣ ਹੀ ਚੱਲੇ। ਚਲੋ, ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ। ਬਾਕੀ ਤੁਸੀਂ ਸੰਗਤ ਦੇਖ ਹੀ ਸਕਦੇ ਆ, ਸੰਗਤ ਕਾਫੀ ਵੱਧ ਚੁੱਕੀ ਆ। ਲਓ ਜੀ, ਦੇਖੋ ਫਿਰ ਸੰਗਤ ਹੁਣ ਕਾਫੀ ਵੱਧ ਚੁੱਕੀ ਆ। ਆਹ ਵੀਰੇ ਦੀ ਗਲਾਸਾਂ ਵੀ ਡਿਊਟੀ ਲੱਗੀ ਪੱਕੀ ਉਹ। ਬਾਕੀ ਰਸ ਐਨ ਜੋਰਾਂ ਸ਼ੋਰਾਂ ਚੱਲ ਰਿਹਾ, ਜਿਉਂ ਜਿਉਂ ਸੰਗਤ ਵੱਧਦੀ ਹੈ, ਉਹ ਰਸ ਲੱਗਦਾ। ਆਹ ਮੁੰਡੇ ਦੀ ਡਿਊਟੀ ਹੁਣ ਉਰੇ ਲੱਗ ਗਈ।
ਲਓ ਜੀ, ਚੱਲਦਾ ਆਪਣਾ ਲੰਗਰ ਮਾਰੋ ਮਾਰ ਐਨ, ਤੇ ਸੰਗਤ ਦਾ ਵੀ ਇਕੱਠ ਬਹੁਤ ਜ਼ਿਆਦਾ। ਜਿਉਂ ਜਿਉਂ ਹਨੇਰਾ ਹੋਈ ਜਾਂਦਾ ਨਾ, ਜਿਉਂ ਜਿਉਂ ਸੰਗਤ ਵਧੀ ਜਾਂਦੀ ਆ। ਤੇ ਇੱਧਰ ਆਪਣਾ ਚੋਬਰ। ਤੇ ਦੇਖਦੇ ਹੁਣ ਆਹ ਟਾਪਾ ਭਰ ਕੇ ਫਿਰ ਬੰਦ ਕਰ ਲੈਂਦੇ ਆ। ਉਹਦੇ ਬਾਅਦ ਵੈਸੇ ਤਾਂ ਹੈ ਨਹੀਂ ਉਹਦੇ ਬਾਅਦ ਸਲਾਹ ਹੈਗੀ, ਕਿਉਂਕਿ ਆਏਂ ਆ ਨਾ ਫਿਰ ਖੂਹੀ ਖੂਹੀ ਵੀ ਲੱਦਣੀ ਆ, ਸਾਫ਼ ਸਫਾਈ ਵੀ ਕਰਨਾ, ਟਾਈਮ ਬਹੁਤ ਜ਼ਿਆਦਾ ਹੋ ਜਾਣਾ। ਹੁਣ ਵੀ ਬਹੁਤ ਜ਼ਿਆਦਾ ਟਾਈਮ ਹੋ ਗਿਆ ਹਨਾ। ਤੇ ਫਿਰ ਪਿਛਲੇ ਸਾਲ ਵੀ 1-2 ਵੱਜ ਗਏ ਤੇ ਘਰ ਜਾਂਦਿਆਂ ਨੂੰ, ਤਾਂ ਕਰਕੇ ਆ ਨਾ।
ਸੰਗਤ ਦੇਖ ਲਓ ਰਾਤ ਨੂੰ ਕਿੰਨੀ ਜ਼ਿਆਦਾ ਆ ਰਹੀ ਆ, ਕਿਉਂਕਿ ਆਏ ਕਈਆਂ ਨੂੰ ਜੌਬ ਵਾਲੇ ਹੁੰਦੇ ਆ ਨਾ, ਫਿਰ ਉਹਨਾਂ ਨੂੰ ਟਾਈਮ ਆਹ ਟਾਈਮ ਮਿਲਦਾ। ਲਓ ਜੀ, ਸਮਾਪਤੀ ਆਪਣੀ। ਤੇ ਗੰਨਾ ਬਚ ਗਿਆ ਥੋੜ੍ਹਾ ਜਿਹਾ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਤੇ ਸਾਫ਼ ਸਫਾਈ ਵੀ ਕਰਨਾ ਤੇ ਖੋਈ ਵੀ ਲੱਦਣੀ ਆਪਾਂ ਨੇ। ਤੇ ਬਸ ਟੈਂਟ ਟੁੰਟ ਵੀ ਖੋਲ੍ਹਤਾ ਉਹਨਾਂ ਨੇ ਸਾਰਾ, ਬਸ ਇੱਕ ਪਰਦਾ ਰਹਿ ਗਿਆ, ਬਾਕੀ ਸਾਰਾ ਖੁੱਲ੍ਹ ਗਿਆ ਟੈਂਟ ਵੀ। ਸੇਵਾਦਾਰ ਵੀ ਥੱਕ ਗਏ ਨੇ ਹੁਣ, ਤਾਂ ਕਰਕੇ ਆਹ ਮੁੰਡਾ ਜ਼ਿਆਦਾ ਥੱਕ ਗਿਆ।
ਬਾਈ ਸੱਚੀ ਗੱਲ ਆ, ਥੱਕ ਗਿਆ।
ਹਨਾ। ਤੇ ਦੇਖਦੇ ਆ, ਸ਼ਾਇਦ ਗੇੜਾ ਲਾਉਣਾ ਪੈ ਜਾਵੇ ਪਿੰਡ ਦਾ, ਕਿਉਂਕਿ ਟਰਾਲੀਆਂ ਬਹੁਤ ਜ਼ਿਆਦਾ ਹੋ ਗਈਆਂ। ਟਰੈਕਟਰ ਆਪਣੇ ਕੋਲ ਦੋ ਤਿੰਨ ਆ, ਕਿਉਂਕਿ ਟਰਾਲੀਆਂ ਹੋ ਗਈਆਂ ਘੱਟੋ ਘੱਟ ਪੰਜ ਛੇ ਟਰਾਲੀਆਂ ਹੋ ਗਈਆਂ, ਇੱਕ ਡਾਲੇ ਖੁੱਲ੍ਹੇ ਪਏ ਆ ਸਾਰੀਆਂ ਦੇ, ਹਨਾ। ਚਲੋ ਦੇਖਦੇ ਆ ਬਾਕੀ। ਤੇ ਲੋ ਜੀ, ਸਮਾਪਤੀ ਆਪਣੀ। ਲਓ ਜੀ, ਹੋ ਗਿਆ ਜੀ ਲੰਗਰ ਫਤਿਹ, ਸਮਾਪਤੀ ਆ। ਤੇ ਬਸ ਹੁਣ ਕਰਦੇ ਆ ਤਿਆਰੀ ਆਪਾਂ ਪਿੰਡ ਨੂੰ ਜਾਣੇ ਦੀ। ਤੇ ਕਰ ਦਈਏ ਸਮਾਨ ਸਮੂਨ ਇਕੱਠਾ, ਤੇ ਜਿਹੜਾ ਵੀ ਗੰਦ ਜਿਹਾ ਪਿਆ ਵਾ ਆਹ, ਤੇ ਇਹਨੂੰ ਸਾਫ਼ ਸਫਾਈਆ ਕਰਦੇ ਆ ਆਪਾਂ। ਤੇ ਉਹਦੇ ਬਾਅਦ ਦੇਖਦੇ ਆ, ਗੇੜਾ ਗੂੜਾ ਲਾ ਕੇ ਆਉਂਦੇ ਆ ਪਿੰਡ ਦਾ, ਹਨਾ। ਤੇ ਬਾਕੀ ਇੰਨੇ ਨੂੰ ਸਾਫ਼ ਸਫਾਈਆ ਕਰ ਲੈਣਗੇ। ਬਸ ਭਾਂਡੇ ਧੋਣ ਧੋਣ ਦਾ ਰਹਿ ਗਿਆ, ਬਾਕੀ ਤਾਂ ਆਪਣਾ ਨਿਬੜ ਗਿਆ। ਲਓ ਜੀ, ਆਪਾਂ ਨੇ ਕਰਤੀ ਸੀਗੀ ਸਮਾਪਤੀ, ਪਰ ਫੇਰ ਦੁਬਾਰੇ ਚਲਾਤਾ। ਕਹਿੰਦੇ ਵੀ ਫੇਰ ਚਲਾ ਦਿੰਦੇ ਆ, ਕਿਉਂਕਿ ਗੰਨਾ ਰਹਿੰਦਾ ਹਾਲੇ ਥੋੜ੍ਹਾ ਜਿਹਾ ਹੋਰ ਰਹਿੰਦਾ ਹਾਲੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਸੰਗਤ ਮੁੜਨ ਲੱਗ ਗਈ ਸੀ। ਤੇ ਫਿਰ ਮੁੰਡੇ ਕਹਿੰਦੇ ਚਲਾ ਦਿੰਦੇ ਆ, ਤਾਂ ਕਰਕੇ ਇੱਕ ਟਾਪਾ ਭਰ ਲਿਆ ਸੀਗਾ। ਤੇ ਹੁਣ ਵੈਸੇ ਵੀ ਰਸ਼ ਘਟ ਗਿਆ ਨਾ। ਚਲੋ ਆਪਾਂ ਲਾ ਆਈਏ ਪਿੰਡ ਦਾ ਗੇੜਾ। ਲਓ ਜੀ, ਕਰਤੀ ਆਪਾਂ ਸਮਾਪਤੀ ਤੇ ਹੁਣ ਫਟਾਫਟ ਭਾਂਡਿਆਂ ਦਾ ਨਿਬੇੜ ਦਈਏ ਤੇ ਉਹਦੇ ਬਾਅਦ ਚੱਲਦੇ ਆਂ ਫਿਰ। ਟਰਾਲੀਆਂ ਦਾ ਵੀ ਫਿਰ ਕੱਲ੍ਹ ਨੂੰ ਲੈ ਜਾਵਾਂਗੇ ਤੇ ਇੱਥੇ ਹੀ ਖੜਾ ਦੇਣੀ ਆਪਾਂ ਨੇ, ਹੈਗਾ ਆਪਣਾ ਮੰਡੀ 'ਚ, ਤੇ ਉਹਨਾਂ ਦੇ ਖੜਾ ਦਈਏ ਤੇ ਫਟਾਫਟ ਭਾਂਡੇ ਨਿਬੇੜ ਕੇ ਚੱਲਦੇ ਆਂ ਆਪਾਂ ਪਿੰਡ ਨੂੰ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਲਓ ਜੀ, ਭਾਂਡਿਆਂ ਦਾ ਨਿਬੜ ਗਿਆ ਆਪਣਾ ਤੇ ਬਸ ਧੋ ਹੋ ਗਏ ਸਾਰੇ ਤੇ ਰੱਖਦੇ ਆ ਹੁਣ ਆਪਾਂ ਟਰਾਲੀ 'ਚ ਹਨਾ ਇਕੱਠੇ ਜਿਹੇ ਕਰਕੇ, ਤੇ ਉਹਦੇ ਬਾਅਦ ਚੱਲਦੇ ਆ ਤੇ ਦੇਖਦੇ ਆ ਆਪਾਂ ਉਰੀ ਤਾਰ ਦੇਣੀ ਆ ਨਾ। ਬਾਅਦ ਥੋੜ੍ਹੀ ਜਿਹੀ ਸਾਫ਼ ਸਫਾਈ ਜਿਹੀ ਰਹਿ ਗਈ ਕਰਨੇ ਤੇ, ਤੇ ਉਹਦਾ ਨਿਬੇੜ ਕੇ ਫਿਰ ਆਪਾਂ ਚੱਲਦੇ ਆ ਪਿੰਡ ਨੂੰ। ਲਓ ਜੀ, ਤਿਆਰੀ ਆ ਪਿੰਡ ਦੀ ਤੇ ਟਰਾਲੀਆਂ ਇਕੱਠੀਆਂ ਕਰ ਰਹੇ ਆ ਤੇ ਇੱਧਰ ਵੀ ਬਲੌਗਰ ਸਾਹਿਬ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਨੇ ਵੀ ਬਸ ਟੈਂਕਰ ਰਹਿ ਗਿਆ ਇੱਕ, ਤੇ ਟੈਂਕਰ ਆਪਾਂ ਨੇ ਆਹ ਟਰਾਲੇ ਮਗਰ ਪਾ ਲੈਣਾ। ਬਾਕੀ ਤਿਆਰੀ ਆਪਣੀ ਹੁਣ ਐਨ, ਤੇ ਮਿਲਦੇ ਆ ਫਿਰ ਆਪਾਂ ਰਸਤੇ ਜਾ ਕੇ ਨਾ। ਤੇ ਬਸ ਟੈਂਕਰ ਟੂੰਕਰ ਪਾ ਲਈਏ। ਲਓ ਜੀ, ਤਿਆਰੀ ਆ ਤੇ ਆਪਾਂ ਨੇ ਇੱਧਰ ਪਾ ਲਿਆ ਟੈਂਕਰ ਤੇ ਇੱਧਰ ਆਪਣੀ ਹੋ ਗਈ ਜਾਲੀ ਵਾਲੀ ਟਰਾਲੀ ਤੇ ਮੂਹਰੇ ਦੂਸਰੀ ਟਰਾਲੀ ਤੀ ਜਿਹੜੀ ਖਾਲੀ। ਤੇ ਹੁਣ ਕਰਦੇ ਆ ਰਵਾਨਾ ਆਪਾਂ ਪਿੰਡ ਨੂੰ ਹਨਾ, ਚੱਲਦੇ ਆ ਫਿਰ ਆਪਾਂ ਪਿੰਡ ਨੂੰ ਹੁਣ।
ਲੱਗਦਾ ਨਾ ਹੋਵੇ, ਇੱਕ ਵਾਰ ਦੇਖ ਲਈਂ ਮਾੜਾ ਜਿਹਾ। ਹੈਂ?
ਉਹ ਸਾਈਡ ਹੋ ਜਾ।
ਲੱਗਦਾ ਤਾਂ ਨਹੀਂ? ਬਸ ਸਹੀ ਆ। ਲਓ ਜੀ, ਪਿੰਡ ਆਪਾਂ ਪੁੱਜ ਗਏ ਤੇ ਟਰਾਲੀਆਂ ਦੇਖਦੇ ਆ ਹੁਣ ਸੈੱਟ ਜਿਹੀਆਂ ਕਰਕੇ ਖੜਾਉਂਦੇ ਆ ਕਿਤੇ, ਵੀ ਕਿੱਥੇ ਖੜਾਉਣੀ ਆ। ਟੈਂਕਰ ਵੀ ਆਪਾਂ ਇੱਕਣ ਹੀ ਲੈ ਆਏ ਤੇ ਪਾ ਕੇ, ਤੇ ਫਿਰ ਕੱਲ੍ਹ ਨੂੰ ਖੋਲ੍ਹ ਦਾਂਗੇ ਆਪਾਂ ਦਿਨ ਚ ਨਾ। ਤੇ ਹੁਣ ਟਰਾਲੀਆਂ ਖੋਲ੍ਹਦੇ ਆ ਕਿਤੇ ਸੈੱਟ ਜਿਹੀਆਂ ਕਰਕੇ। ਗੁਰਦੁਆਰੇ 'ਚ ਲੱਗ ਜਾਣਗੀਆਂ ਕੱਲੀ ਕੱਲੀ।
ਖੋਲ੍ਹ ਕੇ ਇਹਨੂੰ ਏਦਾਂ ਬੈਕ ਕਰਕੇ ਲਾ ਦੋ।
ਇਹਨੂੰ ਤਾਂ ਯਾਰ ਉਰੀ ਖੜਾ ਦਿੰਦੇ ਆ ਬੈਕ ਕਰਕੇ।
ਇਹਨੂੰ ਇੱਥੇ ਲਾ ਦੇਣੀ, ਇਹਨੂੰ ਖੋਲ੍ਹ ਕੇ ਗੁਰਦੁਆਰੇ ਚ ਲੈ ਜਾਓ।
ਹਾਂ, ਇਹਨੂੰ ਖੋਲ੍ਹ
ਠੀਕ ਆ, ਟੈਂਕਰ ਵੀ ਉਰੀ ਲਾ ਦਿਓ।
ਲਓ ਜੀ, ਗੁਰਦੁਆਰਾ ਸਾਹਿਬ 'ਚ ਆਪਾਂ ਨੇ ਟਰਾਲੀਆਂ ਲਾਤੀਆਂ ਤੇ ਇੱਕ ਆਪਾਂ ਨੇ ਇੱਧਰ ਲਾਤੀ ਜਿਹੜੀ ਪੈਣੇ ਵਾਲੀ ਤੀ, ਤੇ ਚੋਬਰ ਮਗਰ ਪਾਈ ਵੀ ਆਪਾਂ ਨੇ ਦੂਈ ਉਹ ਜਾਲੀ ਵਾਲੀ, ਤੇ ਬਾਅਦ ਚੋਂ ਕੱਲ੍ਹ ਨੂੰ ਸੈੱਟ ਕਰਕੇ ਖੜਾ ਲਾਂਗੇ। ਤੇ ਅਰਜਨ ਮਗਰ ਟੈਂਕਰ ਪਾ ਕੇ ਖੜਾਤਾ ਆਪਾਂ ਨੇ, ਤੇ ਸਵੇਰੇ ਛੱਡ ਆਉਂਗੇ ਤੇ ਨਾਲੇ ਆਪਾਂ ਸੈੱਟ ਜਿਹਾ ਕਰ ਲਾਂਗੇ ਨਾ। ਤੇ ਬਾਕੀ ਹੁਣ ਥੱਕ ਵੀ ਬਹੁਤ ਗਏ ਨਾ, ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ ਨਾ। ਇਸੇ ਤਰ੍ਹਾਂ ਕਰਦੇ ਆਪਾਂ ਵਲੌਗ the and ਤੇ ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਜਿਹਾ ਨਾ। ਚਲੋ ਠੀਕ ਹੈ ਜੀ।